ਤੁਹਾਨੂੰ ਪਤਾ ਹੈ ਕਿ ਆਮਲੇ ਦੇ ਵਿੱਚ ਭਰਪੂਰ ਮਾਤਰਾ 'ਚ vitamin c ਅਤੇ ਐਂਟੀਆਕਸੀਡੈਂਟ ਹੁੰਦੇ ਹਨ, ਜਿਹਦੇ ਨਾਲ ਸਾਡੀ ਚਮੜੀ ਨੂੰ ਨਿਖਾਰਦਾ ਅਤੇ ਜਵਾਨ ਬਣਾਈ ਰੱਖਦਾ ਹੈ। ਇਸ ਤੋਂ ਇਲਾਵਾ ਝੁਰੜੀਆਂ ਅਤੇ ਫਾਈਨ ਲਾਈਨਸ ਅਤੇ ਪਿਗਮੈਂਟੇਸ਼ਨ ਘਟਾਉਣ ਵਿੱਚ ਵੀ ਮਦਦ ਕਰਦਾ ਹੈ। ਇਹ ਮੁਹਾਸਿਆਂ ਅਤੇ ਦਾਗ ਧੱਬਿਆਂ ਨੂੰ ਵੀ ਘਟਾ ਕੇ ਚਮੜੀ ਨੂੰ ਸਾਫ਼ ਬਣਾਉਂਦਾ ਹੈ, ਜਿਸ ਨਾਲ ਰੁੱਖਾਪਨ ਨਹੀਂ ਹੁੰਦਾ ਅਤੇ ਸਕਿਨ ਟੋਨ ਵਧੀਆ ਰਹਿੰਦੀ ਹੈ ਅਤੇ ਆਪਣੇ ਚਿਹਰੇ ਨੂੰ ਕੁਦਰਤੀ ਚਮਕ ਆਉਂਦੀ ਹੈ। ਤਾਂ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਵਧੀਆ ਟੇਸਟੀ ਜਿਹੀ ਤੁਹਾਡੇ ਨਾਲ ਆਮਲਿਆਂ ਦੀ ਰੈਸਪੀ ਸ਼ੇਅਰ ਕਰਦੇ ਹਾਂ, ਜਿਹਦੇ ਨਾਲ ਜਵਾਨ ਤੇ ਕੀ ਬੱਚੇ ਵੀ ਤੁਹਾਡੇ ਤੋਂ ਮੰਗ ਮੰਗ ਕੇ ਖਾਣਗੇ। ਤੇ ਆਮਲਾ ਕਿਸੇ ਵੀ ਰੂਪ ਦੇ ਵਿੱਚ ਖਾਣਾ ਚਾਹੀਦਾ। ਆਪਾਂ ਇਹਨੂੰ ਬਣਾਉਣਾ ਕਿਸ ਤਰੀਕੇ ਨਾਲ, ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਇਹਨੂੰ ਸਟੀਮ ਕੀਤਾ ਸੀ ਤੇ ਸਟੀਮ ਕਰਕੇ ਇਹਨਾਂ ਨੂੰ ਅਲੱਗ-ਅਲੱਗ ਕਰ ਲਿਆ ਸੀ, ਗੁਠਲੀਆਂ ਇਹਨਾਂ ਦੀਆਂ ਕੱਢਤੀਆਂ। ਫਿਰ ਮੈਂ ਥੋੜ੍ਹਾ ਜਿਹਾ ਤੇਲ ਪਾਇਆ ਸੀ ਤੇ ਇਹਦੇ ਵਿੱਚ ਪੰਜ ਚੀਜ਼ਾਂ ਦਾ ਤੜਕਾ ਲਾਇਆ ਸੀ। ਇਹਦੇ ਵਿੱਚ ਸੌਂਫ ਤੇ ਕਲੌਂਜੀ ਤੇ ਮੇਥੀ ਤੇ ਅਜਵੈਨ ਤੇ ਨਾਲ ਜਿਹੜੀ ਸਰ੍ਹੋਂ ਹੁੰਦੀ ਛੋਟੀ ਜਿਹੀ, ਤੇ ਉਹ ਵਾਲੀ ਸਰ੍ਹੋਂ ਪਾਈ ਜੇ। ਤੇ ਇਹਨਾਂ ਨੂੰ ਵਿੱਚ ਪਾ ਕੇ ਥੋੜ੍ਹਾ ਜਿਹਾ ਤੜਕ ਲਿਓ। ਤੜਕਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਔਲੇ ਸੁੱਟ ਦਿਓ ਜਿਹੜੇ ਕੀਤੇ, ਤੇ ਉਹਦੇ ਵਿੱਚ ਲੂਣ ਪਾਇਓ, ਕਾਲਾ ਲੂਣ ਪਾਇਓ, ਚਿੱਟਾ ਲੂਣ ਪਾਇਓ ਤੇ ਲਾਲ ਮਿਰਚਾਂ ਪਾਇਓ ਤੇ ਨਾਲ ਹੀ ਗੁੜ ਪਾ ਦਿਓ। ਮੈਂ ਤੇ ਅੰਦਾਜ਼ੇ ਨਾਲ ਹੀ ਥੋੜ੍ਹਾ ਜਿਹਾ ਪਾ ਤਾ ਸੀ। ਤੇ ਫਿਰ ਇਹਨਾਂ ਨਾ ਪਾਣੀ ਆਪੇ ਛੱਡ ਲੈਣਾ ਤੇ ਤੁਸੀਂ ਬਿਲਕੁਲ ਵੀ ਪਾਣੀ ਨਾ ਇਹਨੂੰ ਛਵਾਇਓ ਜੇ। ਤੇ ਹੌਲੀ ਹੌਲੀ ਜਦੋਂ ਫਿਰ ਇਹ ਗਾੜ੍ਹਾ ਜਿਹਾ ਹੋ ਜਾਊਗਾ ਨਾ, ਉਬਾਲੇ ਚੰਗੀ ਤਰ੍ਹਾਂ ਪੰਜ ਸੱਤ ਦੇ ਲਿਓ ਇਹਨੂੰ, ਤੇ ਇਹ ਫਿਰ ਆਪੇ ਹੀ ਹੌਲੀ ਹੌਲੀ ਗਾੜ੍ਹਾ ਜਿਹਾ ਹੋ ਜਾਣਾ ਇਹਨੇ। ਜਦੋਂ ਇਹ ਥਿੱਕ ਜਿਹਾ ਬਣ ਗਿਆ ਤੇ ਉਦੋਂ ਫਿਰ ਇਹਨੂੰ ਥੱਲੇ ਉਤਾਰ ਲਿਓ। ਇਹ ਨਾ ਭਾਵੇਂ ਤੁਸੀਂ 6 ਮਹੀਨੇ ਵੀ ਇਹਨੂੰ ਬਣਾ ਕੇ ਰੱਖ ਸਕਦੇ, ਵੱਧ ਵੀ ਬਣਾ ਕੇ ਰੱਖ ਸਕਦੇ। ਇਹ ਬਹੁਤ ਹੀ ਟੇਸਟੀ ਅਤੇ ਵਧੀਆ ਬਣਦਾ ਵਾ। ਮੈਂ ਤਾਂ ਇਹਨੂੰ ਥੋੜ੍ਹਾ ਜਿਹਾ ਬਣਾਇਆ ਜੇ, ਥੋੜ੍ਹੇ ਜਿਹੇ ਔਲੇ ਪਏ ਸੀ ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਬਣਾ ਲਿਆ। ਮੇਰੇ ਤੇ ਬੱਚੇ ਵੀ ਬਹੁਤ ਮੰਗ ਮੰਗ ਕੇ ਖਾਂਦੇ ਆ ਇਸ ਅਚਾਰ ਨੂੰ, ਤੇ ਮਿੱਠਾ ਹੁੰਦਾ, ਬਹੁਤ ਵਧੀਆ ਟੇਸਟੀ ਖੱਟਾ ਮਿੱਠਾ ਬਣਦਾ ਵਾ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਨਾਲੇ ਤੁਸੀਂ ਖਾਓ। ਤੇ ਭਾਵੇਂ ਇਹਨੂੰ ਫੁਲਕੇ ਦੇ ਨਾਲ ਵੀ ਖਾ ਸਕਦੇ, ਪਰੌਂਠੀ ਦੇ ਨਾਲ ਵੀ ਖਾ ਸਕਦੇ ਆ, ਜਿਸ ਤਰੀਕੇ ਨਾਲ ਮਰਜ਼ੀ ਤੁਸੀਂ ਇੰਜੋਏ ਕਰ ਸਕਦੇ ਜੇ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਫਿਰ ਮਿਲ।